ਆਪਣੀ ਅੱਜ ਦੀ ਸ਼ੁਰੂਆਤ ਸੀਗੀ ਸਵੇਰੋਂ। ਪਹਿਲਾਂ ਆਪਾਂ ਆਏ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਾਹਿਬ ਗੱਤਕਾ, ਉੱਥੇ ਨਤਮਸਤਕ ਹੋਏ, ਦਰਸ਼ਨ ਕੀਤੇ। ਉਸ ਤੋਂ ਬਾਅਦ ਹੁਣ ਅਸੀਂ ਕਰਵਾਉਣ ਲੱਗੇ ਹਾਂ ਗੱਡੀ ਦੀ ਸਰਵਿਸ। ਇਹ ਆਪਾਂ ਹੁਣ ਕਰਵਾ ਰਹੇ ਹਾਂ ਸਰਵਿਸ। ਧੋ ਧਾ ਕੇ ਉਸ ਤੋਂ ਬਾਅਦ ਤੇਲ ਵੇਲ ਮਾਰਤਾ ਤੇ ਹੁਣ ਬੋਡੀ ਵਾਸ਼ ਕਰਕੇ ਫਿਰ ਆਪਾਂ ਇਹਨੂੰ ਇੱਥੋਂ ਕੱਢਾਂਗੇ।
इंजन में मारने के लिए नहीं
ਇਹ ਆ ਗਈ ਜੀ ਆਪਣੀ ਪੁਰਾਣੀ ਬਿਲਡਿੰਗ, ਜਿੱਥੇ ਆਪਣੇ ਪਹਿਲਾਂ ਪੁਰਾਣੇ ਬਜ਼ੁਰਗ ਆਪਣੇ ਸਾਡੇ ਇਹ ਰਹਿੰਦੇ ਹੁੰਦੇ ਸੀਗੇ। ਤੁਹਾਨੂੰ ਇਹਦੇ ਦਰਸ਼ਨ ਕਰਵਾਉਣੇ ਆ। ਨਾਲ ਆਪਾਂ ਨੂੰ ਐਲਮਬੇਰੀ, ਇਹ ਜਸਵੀਰ ਬਾਈ ਆਪਾਂ ਨੂੰ ਸਾਰਾ ਕੁਝ ਦੱਸੂਗਾ ਕਿਵੇਂ ਕਿਵੇਂ ਰਹਿੰਦੇ ਸੀ ਅੰਦਰ। ਤੇ ਆਹ ਆ ਗਿਆ ਲੈਟਰ ਬਾਕਸ, ਇੱਥੇ ਚਿੱਠੀਆਂ ਵਗੈਰਾ।
44 ਬਾਈ 4 ਏ ਹਜਰਾ ਰੋਡ।
44 ਬਾਈ 4 ਏ ਹਜਰਾ ਰੋਡ।
ਹਾਂ, 44 ਬਾਈ 4 ਏ ਹਜਰਾ।
ਇਹ ਪੁਰਾਣਾ ਨਲਕਾ, ਨਿਸ਼ਾਨੀ ਹੈ ਜੀ ਉਵੇਂ ਰੱਖੀ ਵੀ ਆ।
ਹਾਂ।
ਤੇ ਇੱਥੇ ਹੀ ਕੱਪੜੇ ਵਗੈਰਾ ਧੋਂਦੇ ਸੀ ਤੇ ਇੱਥੇ ਹੀ ਨਾ?
ਕੱਪੜੇ ਧੋਣੇ, ਨਹਾਉਣਾ, ਹਾਂ।
ਇੱਥੇ ਹੀ ਬਹਿ ਕੇ ਨਹਾਉਂਦੇ ਸੀ ਨਾ?
ਇੱਥੋਂ ਪਾਣੀ ਭਰ ਕੇ ਉੱਪਰ ਲੈ ਕੇ ਜਾਣਾ ਬੁੜ੍ਹੀਆਂ ਦੇ ਨਹਾਉਣ ਵਾਸਤੇ।
ਹਾਂ।
ਬਾਲਟੀਆਂ ਨਾਲ ਭਰ ਭਰ ਕੇ ਇੱਥੋਂ ਉੱਪਰ ਲੈ ਕੇ ਜਾਣਾ।
ਹਾਂ।
ਉੱਪਰ ਨਹਾਉਣਾ।
ਹਾਂ।
ਤੇ ਉੱਪਰ ਦਾ ਦਿਖਾ ਦੇ ਦ੍ਰਿਸ਼।
ਉੱਪਰ ਦਿਖਾਉਣੇ, ਹਾਂ, ਆਪਾਂ। ਆਹ ਸਾਰੇ ਪੁਰਾਣੇ ਮੀਟਰ ਲੱਗੇ ਉੱਪਰ, ਜਿਹੜੇ ਆਪਣੀਆਂ ਕਮਰੇ ਬਣੇ ਹੋਏ ਆ।
ਉੱਪਰ।
ਹਾਂ, ਜਿੰਨੇ ਕਮਰੇ ਬਣੇ ਆ, ਇਹ ਸਾਰਿਆਂ ਦੇ ਮੀਟਰ ਆ।
ਇਹ ਚੜ੍ਹ ਕੇ ਜਾਣੀ।
ਇਹ ਆ ਗਈਆਂ ਪੌੜੀਆਂ।
12।
12।
ਹਾਂ, ਇਹ ਹੋ ਗਈਆਂ ਸੱਤ।
ਇਹ ਕਿੰਨੀਆਂ? ਸੱਤ?
12 7 19 ਹੋ ਗਏ।
ਇਹ ਰੋਜ਼ ਕਿੰਨੇ ਵਾਰੀ ਚੜ੍ਹਦੇ ਸੀ?
ਇਹ ਦਿਹਾੜੀ 'ਚ 100 ਗੇੜਾ ਮਾਰਦੇ ਸੀ। ਤੁਸੀਂ ਪੰਨਾ ਅੱਠ ਅੱਠ ਜਾਣੇ, ਨੌ ਨੌ ਜਾਣੇ ਰਹਿੰਦੇ ਸੀ।
ਇਹ ਤੁਹਾਨੂੰ ਹੁਣ ਆਪਾਂ ਦਿਖਾਉਣੇ ਆ, ਪਰ ਇਹ ਹੁਣ ਜਿੰਦਾ ਲੱਗਿਆ, ਖੁੱਲ੍ਹਾ ਸੀ, ਆਪਾਂ ਅੱਗੇ ਦੇਖਿਆ ਸੀ ਨਾ।
ਉਹ ਕਮਰਾ ਖੁੱਲ੍ਹਾ।
ਹਾਂ, ਇੱਧਰ ਤੁਹਾਨੂੰ ਹਾਂ।
ਇਹ ਸਾਡਾ ਪੁਰਾਣਾ ਕਮਰਾ ਹੈ। ਇਸ ਟਾਈਮ ਹੁਣ ਜਿੰਦਾ ਲਾ ਕੇ ਅਸੀਂ ਆਪ ਨੂੰ ਅਲੱਗਾ ਰਿਹਾਇਸ਼ ਕਰ ਲਈ ਹੈ।
ਇੱਥੇ ਕਿੰਨੇ ਜਣੇ ਰਹਿੰਦੇ ਸੀ ਇੱਕੋ ਕਮਰੇ 'ਚ ਨਾ?
ਅੱਠ ਜਾਣੇ, ਅੱਠ ਤੋਂ ਨੌ ਜਾਣੇ ਬੰਦੇ।
ਪਰਿਵਾਰ, ਤਿੰਨ ਪਰਿਵਾਰ ਸੀ ਨਾ?
ਤਿੰਨ ਪਰਿਵਾਰ, ਤਿੰਨ ਪਰਿਵਾਰ ਰਹਿੰਦੇ ਹੁੰਦੇ ਸੀ, ਉਹਨਾਂ ਦੇ ਬੱਚੇ, ਫੈਮਿਲੀ ਉਹਨਾਂ ਦੀ।
ਹਾਂ।
ਆਹ ਬਾਥਰੂਮ ਸੀ। ਆਹ ਬਾਥਰੂਮ ਸੀ, ਬਾਥਰੂਮ
ਇਹ ਸੀਗੇ ਬਾਥਰੂਮ, ਇੱਥੇ ਲਾਈਨ ਲੱਗੀ ਰਹਿੰਦੀ ਹੁੰਦੀ ਸੀ। ਜਿੰਨੇ ਸਾਰੇ ਕਿੰਨੇ ਕਮਰੇ ਇਹਦੇ 'ਚ, ਆਹ ਬਿਲਡਿੰਗ 'ਚ?
ਇਹ 'ਚ ਨਾ, ਇਸ 'ਚ 18।
ਹਾਂ।
18 ਕਮਰਿਆਂ ਦੇ ਚਾਰ ਬਾਥਰੂਮ, ਦੋ ਇੱਧਰ, ਦੋ ਉੱਧਰ।
ਠੀਕ ਆ।
ਚਾਰ ਬਾਥਰੂਮ।
ਕਹਿੰਦੇ ਲਾਈਨ ਲੱਗ ਜਾਂਦੀ ਸੀ ਨਾ ਜਾਣ ਨੂੰ, ਲਾਈਨ ਲੱਗੀ ਹੁੰਦੀ, ਪਾਣੀ ਥੱਲਿਓਂ ਭਰ ਕੇ ਲਿਆਉਂਦੇ ਸੀ ਨਲਕੇ ਦਾ, ਨਲਕੇ ਤੋਂ ਪਾਣੀ ਭਰ ਕੇ ਲਿਆਉਣਾ।
ਲਿਆ ਕੇ ਫਿਰ ਬਾਥਰੂਮ ਜਾਣਾ। ਆਹ ਪੰਜਾਬੀਆਂ ਦੇ ਘਰ ਹੁੰਦੇ ਆ, ਪੰਜਾਬੀਆਂ ਦੇ ਘਰ।
ਆਹ ਦੇਖੋ ਆਹ।
ਇਹ ਵੀ ਤਾਲਾ ਵੱਜਿਆ। ਆਹ ਪੰਜਾਬੀਆਂ ਦਾ ਘਰ ਹੁੰਦਾ ਸੀ, ਇਹ ਰੈਸਰ ਵਾਲੀ ਦਾ।
ਹਾਂ।
ਇਹ ਸੀਗੇ ਅੰਮ੍ਰਿਤਸਰ ਦੇ।
ਅੱਛਾ।
ਆਪਾਂ ਬਿਲਾਸਪੁਰ ਦੇ। ਆਹ ਹਿਮਾਚਲ ਦੇ।
ਹਾਂ।
ਆਹ ਬਿਹਾਰ ਦੇ, ਉਹ ਹੈਗੇ ਆ ਰਾਜਸਥਾਨ ਦੇ।
ਅੱਛਾ।
ਬੰਗਾਲ ਤਾਂ ਉਹ ਨਹੀਂ, ਉਹ ਪਹਿਲੇ ਤਾਂ ਬੰਗਾਲ।
पहले तो राजस्थान में।
ਇਹ ਸਾਡੀ ਟੀਵੀ।
ਹਾਂ।
ਐਡੇ ਕਮਰੇ 'ਚ ਅਸੀਂ 18 ਜਾਣੇ, 10 ਜਾਣੇ, 12 ਜਾਣੇ।
10 ਜਣਾ।
ਨਹੀਂ, ਇੱਕ ਉੱਪਰ ਜਿਹੜੀ ਉਹ ਛੱਤ ਜਿਹੀ ਬਣੀ ਹੁੰਦੀ ਸੀ ਪਹਿਲਾਂ ਨਾ, ਉਹ ਪੜਛੱਤੀ, ਇਹ ਉਹ ਹੈ ਨਹੀਂ?
ਪੜਛੱਤੀ।
उसका घर।
ਉਹ ਸਾਡੇ ਕਮਰੇ 'ਚ ਆ।
नहीं, इधर भी हम लोग के भी है।
ਇਹ 'ਚ ਵੀ ਹੈਗੀ ਆ।
ਅੱਛਾ।
बनी हुई।
ਇਹ ਮਤਲਬ ਇੰਨਾ ਕੁ ਕਮਰਾ ਹੁੰਦਾ ਸੀ, ਇਹਦੇ ਵਿੱਚ ਤਿੰਨ ਤਿੰਨ ਪਰਿਵਾਰ ਜਾਣੀ 17 18 ਜਾਣੇ ਕਿੰਨੇ ਹਨਾ, ਇਸ ਹਿਸਾਬ ਨਾਲ ਇੰਨੇ ਰਹਿੰਦੇ।
ਹਾਂ। 10 12 ਜਾਣੇ।
10 12 ਜਾਣੇ ਜਿਵੇਂ ਇਹਦੇ ਵਿੱਚ ਰਹਿੰਦੇ ਸੀ ਐਡੇ ਘਰ ਦੇ ਵਿੱਚ।
ਤੇ ਬੜੇ ਸੌਖੇ ਰਹਿੰਦੇ ਸੀ।
ਹਾਂ।
ਬਹੁਤ ਸੌਖੇ।
कोई झमेला नहीं होता था, अभी तो एक से दो रहने से झमेला होता है।
ਕੋਈ ਝਗੜਾ।
ਹਾਂ, ਪਹਿਲਾਂ ਸਹਿਣਸ਼ੀਲਤਾ ਸੀਗੀ ਨਾ।
ਹਾਂ।
हाँ।
ਹੁਣ ਸਹਿਣਸ਼ੀਲਤਾ ਨਹੀਂ ਹੈ। ਆਹ ਸਾਰੀ ਗੈਲਰੀ ਹੈਗੀ ਇਹਦੀ ਆਹ। ਇਹ ਪੁਰਾਣੀ ਬਿਲਡਿੰਗ।
ਇਹ ਕਰਤਾਰ ਤਾਏ का लड़का।
ਆ ਗਿਆ ਜੀ।
ये दो छत्ती।
बड़ा वाला लिया।
अच्छा, ये हाँ, एक तो ये वाला है।
हाँ, ये बरंडा में।
हाँ, एक जहाँ।
नहीं चाची, बस। चावल थोड़ा खा ना, ना, बस, धन्यवाद। नहीं, नहीं, बस चाची, बोला बहुत है।
अरे बेटा, बस थोड़ा खा के तो जा।
ठीक ना फिर।
ਆਪਣੇ ਬਜ਼ੁਰਗਾਂ ਦੇ।
ਮੇਰੇ ਚਾਚਾ।
ਹਾਂ।
ਹੈਂ, ਇਹਦੇ ਕੋਲ ਹੀ ਚੌਲ ਖਾਣੇ, ਰੋਟੀ ਖਾਣੀ।
ਹਾਂ।
ਸਭ ਮੇਰੇ ਚਾਚਾ।
ਠੀਕ ਹੈ।
ਬਹੁਤ ਪੁਰਾਣੇ ਆ, ਸਾਡੇ ਪਿਓ ਦਾਦਿਆਂ ਦੇ ਯਾਰ ਦੋਸਤ ਆ।
ਹਾਂ, ਠੀਕ ਹੈ, ਠੀਕ ਹੈ ਜੀ।